ਅਨਿਲ ਦਾ ਉਹ ਮੋਟਰ ਚੰਨ ਕਸ਼ੇ ਸਰਪੰਚ ਕਰਦਾ। ਕਿਉਂ ਮੈਂ ਇਹ ਮੇਰਾ ਆਪਣਾ ਪਿੰਡ ਹੈ ਔਰ ਇਸ ਪਿੰਡ ਨੇ ਸਾਡੇ ਪਰਵਾਂ ਨੂੰ ਹੱਥ ਤੱਕ ਬਹੁਤ ਕੁਸ਼ਤ ਤੇ ਜਿਹੜੇ ਪਿਗਾ ਵੀ ਬੋਲੇ ਐਕਸਿਓ ਔਰ ਸਭ ਤੋਂ ਪਹਿਲੇ ਉਹ ਇਸ ਪਿੰਡ ਦੇ ਸਰਪੰਚ ਬਣੇ ਸੀ। ਔਰ ਸਭ ਤੋਂ ਛੋਟੀ ਪੰਜਾਬ ਦੇ ਸਭ ਤੋਂ ਛੋਟੀ ਉਮਰ ਦੇ ਕੋ ਸਰਪੰਚ ਬਣੇ ਸੀ ਤੇ ਉਸ ਵੇਲੇ ਅਜੇ ਤੁਸੀਂ ਸਾਹਮਣੇ ਸਕੂਲ ਦੇਖ ਰਹੇ ਹੋ ਇਹ ਸਰਦਾਰ ਪ੍ਰਤਾਪ ਸਿੰਘ ਕਹਰੋਂ ਦੇ ਡਿਵੈਲਪਮੈਂਟ ਮਿਨਿਸਟਰ ਹੁੰਦੇ ਸੀ ਪੰਚਾਇਤੀ ਰਾਜ ਦੇ ਉਹਨਾਂ ਨੇ ਸਭ ਤੋਂ ਪਹਿਲ ਆ ਕੇ ਕਿ ਪਿੰਡ ਦੇ ਸਰਪੰਚ ਜਿਹੜਾ ਸਭ ਤੋਂ ਛੋਟੀ ਉਮਰ ਦਾ ਬਣਿਆ ਸਰਪੰਚ ਉਹਨੂੰ ਜਾ ਕੇ ਸਨਮਾਨਿਤ ਕਰਨ ਪਿੰਡ ਦੀ ਸੜਕ ਨਹੀਂ ਸੀ ਹੁੰਦੀ ਪਿੰਡ 'ਚ ਬਿਜਲੀ ਨਹੀਂ ਸੀ ਹੁੰਦੀ ਤੇ ਉਹ ਸਰਪੰਚ ਬਣ ਤੋਂ ਬਾਅਦ ਇਹ ਪਿੰਡ ਨੂੰ ਹਾਈ ਸਕੂਲ ਦੇ ਕੇ ਗਏ ਔਰ ਇਹ ਸਾ ਹਾਈ ਸਕੂਲ ਨੇ ਬਹੁਤ ਦੁਨੀਆ ਪੜਾ ਕੇ ਨੌਕਰੀਆਂ ਤੇ ਤਕਰੀਬਨ ਸਾਡਾ ਸਾਰਾ ਪਿੰਡ ਵੀ ਆਲਾ ਦਵਾਲਾ ਵੀ ਨੌਕਰੀ ਦੇ ਲੱਗ ਫਾਜੀ ਜਦੋਂ ਮੈਂ ਆਪਣੇ ਪਿੰਡ ਦੇ ਲੋਕ ਜੋ ਮੇਰੇ ਪਿੰਡ ਦਾ ਘਰੰਦਾ ਬੜਾ ਮਾਨ ਸੀ ਮੈਂ ਉਸ ਪਿੰਡ ਚੋਂ ਜਿਸ ਪਿੰਡ ਨੇ ਬਹੁਤ ਥੋੜੀ ਸ਼ਹਾਦਤ ਕੀਤੀ ਬਹੁਤ ਥੋੜਾ ਸਾਫ ਜਿਹੜੀ ਮੈਂ ਉਹਨੂੰ ਯਾਦ ਕਰਾਣਾ ਸਭ ਆਪਣੀ ਸ਼ਹਾਦਤ ਦਿੱਤੀ ਔਰ ਉਥੋਂ ਮਰਨੂ ਮਹੰਤ ਨੂੰ ਖੜਿਆ ਕੱਪ ਜੀਂਦੇ ਜੰਡਾ ਨਾਲ ਸਾੜੇ ਉਹ ਪਿੰਡ ਦਾ ਇਤਿਹਾਸ ਹੈ ਉਹ ਮੈਨੂੰ ਫਖਰ ਮੈਂ ਕਰ ਸਕਦਾ ਕਿ ਬਾਸ਼ਗੁਰੂ ਨੇ ਜਿਹੜੀ ਵੀ ਇਥੋ ਚੀਜ਼ ਬਖਸ਼ੀ ਆ ਆਪਣੇ ਪਿੰਡ ਦੇ ਪਰਵਾਹ ਨੂੰ ਇਹ ਦੇ ਅਲੱਗ ਨਹੀਂ ਉਹ ਬਹੁਤ ਖੁਸ਼ੀ ਮੈਨੂੰ ਬਾਈ ਲੰਬਾ ਸਮਾਂ ਸਟੇਟਾਇਟੀ ਅੱਜ ਕਿਹੜੀ ਦੀ ਲੜਾਈ ਦੇਖੋ ਬੇਦੋੜੋ ਲੜਾਈ ਦੇ ਵਿੱਚ ਲੜਾਈ ਮੈਨੂੰ ਵਨ ਸਾਈਡ ਦੀ ਲੱਗੀ ਕਿ ਮੈਂ ਜਿੱਤੀ ਗਿਆ ਮੇਰੇ ਤੋਂ ਮੇਰੇ ਪਿਤਾ ਜੀ ਤੋਂ ਲੈ ਕੇ ਮੈਨੂੰ ਤੇ ਮੈਨੂੰ ਇਹ ਨਹੀਂ ਦੱਸਣਾ ਪਿਆ ਕਿ ਮੈਂ ਫਿਲਮਾਂ ਦਾ ਹੀਰੋ ਆ ਮੈਂ ਇਸ ਪਾਰਟੀ ਦੇ ਨਾਲ ਮੈਂ ਉਸ ਪਾਰਟੀ ਦੇ ਨਾਲ ਮੈਂ ਇਹਦਾ ਕੈਂਡੀਡੇਟ ਮੈਂ ਮੋਦੀ ਵੀ ਨਹੀਂ ਤੋਂ ਸੰਕਲ ਨਹੀਂ ਇਹ ਗੱਲਾਂ ਮੈਨੂੰ ਕਹਿਣੀਆਂ ਚਾਹੀਆਂ ਕਿ ਤੁਸੀਂ ਬੜੇ ਖਿਹਰਾਣ ਹੋ ਗੋ ਜੀ ਤੇ ਮੇਰੇ ਮੇਰੇ ਕੰਸਟਿਟੂਐਂਸੀ ਨੈਸ਼ਨਲ ਦਿੱਟਲ ਇੱਕ ਨਹੀਂ ਆਇਆ ਕਿਉਂਕਿ ਉਹਨਾਂ ਨੇ ਕਿਹਾ ਕਿ ਉਹ ਆਪਣੇ ਆਪ ਦੀ ਇਨਾ ਹੈਗਾ ਕਿ ਉਹ ਉੱਥੇ ਇਲੈਕਸ਼ਨ ਲੜ ਤੇ ਅਸੀਂ ਔਰ ਮੈਨੂੰ ਸਭ ਤੋਂ ਵੱਡੀ ਖੁਸ਼ੀ ਹੋਈ ਹੈ ਕਿ ਮੇਰੇ ਜਿੰਨੇ ਵੀ ਸਾਥੀ ਲੀਡਰ ਨੇ ਰੱਬ ਦਾ ਬਾਜੂਆ ਫਤਿਹਪ੍ਰੀਆ ਆਪਣਾ ਪ੍ਰਤਾਪ ਬਾਜੂਆ ਪਾੜਾ ਅੰਮ੍ਰਿਤ ਆਪਣੀ ਵਰਨਾ ਚੌਧਰੀ ਔਰ ਉੱਥੇ ਅਮਿਤ ਵੀ ਉੱਤਗਲੇ ਪਾਸੇ ਚਲੇ ਗਏ ਤੁਸੀਂ ਨਰੇਸ਼ ਔਰ ਥੋੜਾ ਨਰੀ ਸ ਪ੍ਰੀ ਨਾਲ ਹੀ ਆਜੋ ਕੋ ਇਥੋਂ ਪਾ ਮਾਰ ਸੀ ਉਹਨਾਂ ਦਾ ਬੇਟਾ ਤੇ ਉਹਨਾਂ ਦਾ ਪਰਿਵਾਰ ਪੂਰੇ ਤੇ ਉਹਨਾਂ ਦੇ ਵਰਕਰ ਇੰਨੇ ਜਬਰਦਸਤ ਤਰੀਕੇ ਦੇ ਨਾਲ ਲੱਗੇ। ਇਹਨੂੰ ਕਦੇ ਇਹ ਨਹੀਂ ਪ੍ਰੋਬਲਮ ਆਈ ਤੇ ਕਿਸੇ ਨੂੰ ਮਨਾਉਣਾ ਪਿਆ ਜਾਂ ਪਟਿਆਲੇ ਚ ਤੁਸੀਂ ਦੇਖੋ ਪਟਿਆਲੇ ਚ ਸਭ ਤੋਂ ਜ਼ਿਆਦਾ ਕੰਮ ਹੋਇਆ ਔਰ ਸਭ ਤੋਂ ਜ਼ਿਆਦਾ ਮੀਟਿੰਗਸ ਉੱਥੇ ਕੰਮ ਚੱਲ ਪਈ। ਸੋ ਸਾਨੂੰ ਤਗੜੇ ਹੋ ਕੇ ਲੋਕਾਂ ਨੇ ਜੋ ਵਿਸ਼ਵਾਸ ਪ੍ਰਗਟ ਕੀਤਾ ਔਰ ਮੈਨੂੰ ਇਹਵੇਂ ਲੱਗਿਆ ਕਿ ਮੇਰੇ ਪਿਤਾ ਜੀ 1972 ਚ ਵੀ ਜਿਸ ਪਿੰਡ ਤੇ ਗਏ ਤੇ ਉੱਥੇ ਵੀ ਅੱਜ ਹੁਣ ਵੱਡੇ ਨਹੀਂ ਪੱਥਰ ਨੇ ਤੇ ਛੋਟੇ ਕੰਮ ਨੇ ਉਸ ਵੇਲੇ ਛੋਟਾ ਨਹੀਂ ਪੱਥਰ ਸੀ ਤੇ ਵੱਡੇ ਕੰਮ ਸੀ ਲੋਕਾਂ ਨੇ ਦੱਸਿਆ ਕਿ ਸਾਡੇ ਪਿੰਡ ਦੀ ਤੁਸੀਂ ਬਣਾਈ ਸਾਡੇ ਇਲਾਕੇ ਦੀ ਤੁਸੀਂ ਬਣਾਈ ਸਾਡੇ ਇਲਾਕੇ ਦੀਆਂ ਸੜਕਾਂ ਬਣਾਈਆਂ ਤੇ ਉਹਦੇ ਚ ਮੈਨੂੰ ਇਹ ਲੱਗਾ ਕਿ ਜੋ ਮੇਰੇ ਪਿਤਾ ਜੀ ਨੇ ਕੰਮ ਕੀਤੇ ਨੇ ਜੋ ਵਾਈਕਰੂ ਨੇ ਬਖਸ਼ੀ ਕੀਤੀ ਹੈ ਜੋ ਮੇਰੇ ਪਿੰਡ ਦਾ ਜਿਹੜਾ ਨਾਮ ਆ ਤੇ ਇਹ ਬਹੁਤ ਤੁਹਾਡਾ ਨਾਮ ਆ ਪੀਨ ਵਰਗੇ ਰੱਖ ਕੇ ਚੱਲਿਆ ਜਿਵੇਂ ਤੁਸੀਂ ਕਹ ਕੇ ਜਿੱਤਿਆ ਪਿਆ ਮੈਂ ਪਰ ਮਾਰਜਨ ਕੀ ਬੇਚੀ ਤੋ ਕੁ ਮੈਂ ਇਹ ਰੱਖੂ ਮੈਂ ਕਦੀ ਵੀ ਤੇ ਉਹਦੀ ਚੀਜ਼ ਕਰਦਾ ਮੈਂ ਵਾਸ਼ ਗੁਰੂ ਤੇ ਵਿਸ਼ਵਾਸ ਰੱਖਦਾ ਤੁਹਾਨੂੰ ਸਾਰਿਆਂ ਨੂੰ ਪਤਾ ਮੋਨੇ ਮੈਂ ਸਭ ਤੋਂ ਪਹਿਲੋਂ ਆਪਣੇ ਮਾਤਾ ਪਿਤਾ ਦੇ ਜਿੱਤੇ ਉਹਨਾਂ ਦਾ ਸਿਸਕਾਰੇ ਉੱਤੇ ਮੈਂ ਮੱਥਾ ਟੇਕਿਆ ਹੈ ਆਪਣੇ ਦਾਦੀਏ ਨੂੰ ਮੱਥਾ ਟੇਕਿਆ ਹੈ ਔਰ ਗੁਰਦੁਆਰਾ ਸਾਹਿਬ ਜਿਹੜਾ ਸਾਡੇ ਸਭ ਤੋਂ ਵੱਡੇ ਬਾਬਾ ਸੇਵ ਸਿੰਘ ਰੰਧਾਵਾ ਹੋਏ ਨੇ ਉਹਨਾਂ ਤੋਂ ਸ਼ੁਰੂਆਤ ਲ ਕੀਤੀ ਹੈ ਫਟੀਆਂ ਕਿਹੜੇ ਗੱਲ ਨੂੰ ਕਿਵੇਂ ਦੇਖਦੇ ਜਿੱਤ ਪ੍ਰਭ ਕਰੇਗਾ ਸਰਕਾਰ ਬਣਾਏਗਾ 100% ਕਰੇਗਾ ਪ੍ਰਧਾਨ ਮੰਤਰੀ ਜੀ ਦੀ ਜੇਪਿੰਦੀ ਸਪੀਚਾਂ ਆਈਆਂ ਇਹਦਾ ਮਤਲਬ ਪ੍ਰਧਾਨ ਮੰਤਰੀ ਕਰ ਗਿਆ ਪ੍ਰਧਾਨ ਮੰਤਰੀ ਧਿਆਨ ਲਾ ਕੇ ਬੈਠੇ ਨੇ ਪਰ ਲੋਕਾਂ ਦਾ ਧਿਆਨ ਸਾਰਾ ਤਾਂ ਉਹਨਾਂ ਵੱਲ ਹੈ ਧਿਆਨ ਉਹਨਾਂ ਵੱਲ ਕਿਸੇ ਦਾ ਨਹੀਂ ਉਹਨਾਂ ਦਾ ਪਤਾ ਨਹੀਂ ਕਿਹਦੇ ਵੱਲ ਧਿਆਨ ਹੈ ਲੋਕਾਂ ਦਾ ਧਿਆਨ ਅਜਿਹਾ ਵੋਟਾਂ ਪਾਉਣ ਦੀ ਆ ਔਰ ਵੋਟ ਜਿਹੜੀ ਕਾਂਗਰਸ ਦੇ ਹੱਕ ਚ ਪੈ ਰਹੀ ਹੈ ਪੂਰੀ ਇੱਥੇ ਨਹੀਂ ਪੂਰੇ ਹਿੰਦੁਸਤਾਨ ਚ ਪੈ ਰਹੀ ਹੈ ਆ ਜੋ